ਕਮਲ ਕੌਰ ਦੀ ਮੌਤ ਨੇ ਜਿੱਥੇ ਸੋਸ਼ਲ ਮੀਡੀਆ ਇਨਫਲੂਐਂਸਰਾਂ ਦੇ ਭੂਤ ਨੇ ਭੁਲਾ ਦਿੱਤੇ ਹਨ, ਉੱਥੇ ਹੀ social media influencer Meeti Kalher ਨੂੰ ਤੁਸੀਂ ਸਾਰੇ ਜਾਣਦੇ ਹੀ ਹੋ, ਜੋ ਲਗਾਤਾਰ ਕਮਲ ਕੌਰ ਦੇ ਵਾਂਗੂ ਜਿਹੜੀਆਂ ਗਲਤ ਵੀਡੀਓ ਪੋਸਟ ਕਰਦੀ ਹੈ ਤੇ ਸ਼ਰੇਆਮ ਕਾਲਿਆਂ ਦੇ ਨਾਲ ਉਹ ਆਪਣੇ ਰਿਲੇਸ਼ਨ ਰੱਖਦੀ ਹੈ। ਤੇ ਉੱਥੇ ਹੀ ਹੁਣ Meeti Kalher ਨੇ Live ਆਕੇ ਕਮਲ ਕੌਰ ਦੇ ਕਤਲੇ ਤੋਂ ਬਾਅਦ ਵੱਡੀਆਂ ਗੱਲਾਂ ਜਿਹੜੀਆਂ ਲੋਕਾਂ ਨੂੰ ਕਹਿ ਦਿੱਤੀਆਂ ਹਨ, ਕਿਉਂਕਿ ਸੋਸ਼ਲ ਮੀਡੀਆ ਇਨਫਲੂਐਂਸਰਾਂ ਨੂੰ ਲਗਾਤਾਰ ਥ੍ਰੈਟ ਕਾਲਸ ਆ ਰਹੀਆਂ ਹਨ, ਜਿਸ ਤੋਂ ਬਾਅਦ Meeti Kalher ਵੀ Live ਆਈ ਹੈ। Meeti Kalher ਨੇ Live ਆਕੇ ਲੋਕਾਂ ਨੂੰ ਕਈ ਵੱਡੀਆਂ ਗੱਲਾਂ ਕਹੀਆਂ ਤੇ ਜੋ ਇਹੋ ਜਿਹਾ ਕੰਟੈਂਟ ਦੇਖਦੇ ਹਨ ਉਹਨਾਂ ਨੂੰ ਵੀ ਚੰਗੀ ਝਾੜ ਪਾਈ ਹੈ। ਤੇ ਉਸਨੇ ਵੀਡੀਓ ਪੋਸਟ ਕਰਨ ਬਾਰੇ ਕੀ ਕਿਹਾ ਕਿ ਉਹ ਅੱਗੇ ਅਜਿਹਾ ਕਰੇਗੀ ਜਾਂ ਨਹੀਂ, ਇਹ ਤੁਸੀਂ ਪੂਰੀ ਵੀਡੀਓ ਦੇ ਵਿੱਚ ਦੇਖ ਸਕਦੇ ਹੋ। ਬਾਕੀ ਤੁਸੀਂ ਆਪਣੇ ਵੀਡੀਓ ਦੇਖ ਕੇ ਵਿਚਾਰ ਜ਼ਰੂਰ ਦਿਓ। ਤੇ ਹੁਣ ਦੇਖੋ ਤੁਸੀਂ Meeti Kalher ਦੀ ਇਹ ਵੀਡੀਓ।
ਸਾਡੀ ਇੰਨੀ ਜ਼ਿਆਦਾ ਸੋਸ਼ਲ ਕੰਡੀਸ਼ਨਿੰਗ ਹੋ ਰੱਖੀ ਹੈ ਕਿ ਸਾਨੂੰ ਲੱਗਦਾ ਹੈ ਕਿ ਜਿਹੜਾ ਬੰਦਾ ਸਕਰੀਨ ਤੇ ਚੰਗਾ ਲੱਗ ਰਿਹਾ ਹੈ ਉਹ ਬਸ ਚੰਗਾ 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 ਹੀ ਹੈ ਤੇ ਜਿਹੜਾ ਬੰਦਾ ਮਾੜਾ ਲੱਗ ਰਿਹਾ ਹੈ ਉਹ ਆਪਣੀ ਪਰਸਨਲ ਲਾਈਫ ਵਿੱਚ ਵੀ ਮਾੜਾ ਹੀ ਹੈ। ਲੇਕਿਨ ਇੱਦਾਂ ਨਹੀਂ ਹੋ ਸਕਦਾ। ਜੇ ਤੁਸੀਂ ਬਹੁਤ ਜ਼ਿਆਦਾ ਤੁਹਾਨੂੰ ਇੱਦਾਂ ਲੱਗਦਾ ਹੈ ਕਿ ਜਿਹੜਾ ਬੰਦਾ ਸਕਰੀਨ ਤੇ ਚੰਗਾ ਹੈ ਤੇ ਉਹ ਚੰਗਾ ਹੀ ਆ ਤੇ ਜਿਹੜਾ ਬੰਦਾ ਮਾੜਾ ਉਹ ਮਾੜਾ ਹੀ ਹੈ, ਇਹਦਾ ਮਤਲਬ ਤੁਸੀਂ ਬਹੁਤ ਜ਼ਿਆਦਾ ਟੀਵੀ ਦੇਖਿਆ ਹੋਇਆ। ਇਹਦਾ ਮਤਲਬ ਤੁਹਾਡੀ ਸੋਸ਼ਲ ਕੰਡੀਸ਼ਨਿੰਗ ਬਹੁਤ ਜ਼ਿਆਦਾ ਹੋ ਰੱਖੀ ਆ, ਕਿਉਂਕਿ ਹਰ ਬੰਦੇ ਦਾ ਬਹੁਤ ਜ਼ਿਆਦਾ ਡਿਫਰੈਂਟ ਕਾਈਂਡ ਆਫ ਕੈਰੈਕਟਰ ਹੋ ਸਕਦਾ। ਇੱਕ ਬੰਦਾ ਕਾਈਂਡ ਵੀ ਹੋ ਸਕਦਾ ਤੇ ਅਨਕਾਈਂਡ ਵੀ ਹੋ ਸਕਦਾ ਹੈ। ਉਹ ਬਹੁਤ ਵੱਡਾ ਡ੍ਰੀਮਰ ਵੀ ਹੋ ਸਕਦਾ ਤੇ ਉਹ ਬਹੁਤ ਜ਼ਿਆਦਾ ਲੇਜ਼ੀ ਵੀ ਹੋ ਸਕਦਾ। ਸਾਰੇ ਸਾਰੀਆਂ ਚੀਜ਼ਾਂ ਕਰੈਕਟਰਿਸਟਿਕ ਸਾਡੇ ਸਾਰਿਆਂ ਵਿੱਚ ਹੁੰਦੇ ਆ। ਬਸ ਇਹ ਹੁੰਦਾ ਹੈ ਕਿ ਕਿਸੇ ਕਿਸੇ ਡਿਫਰੈਂਟ ਐਨਵਾਇਰਮੈਂਟ 'ਚ ਸਾਡਾ ਰਿਸਪੌਂਸ ਡਿਫਰੈਂਟ ਹੁੰਦਾ ਹੈ ਤੇ ਇਹਦਾ ਮਤਲਬ ਇਹ ਨਹੀਂ ਹੁੰਦਾ ਕਿ ਅਗਲੇ ਬੰਦੇ ਨੇ ਨਕਾਬ ਪਾਇਆ ਹੋਇਆ। ਨਕਾਬ ਨਹੀਂ ਹੁੰਦਾ, it's just the reflection of the time ਔਰ it's just the reflection ਕਿ ਜਿਹੜਾ ਬੰਦਾ ਸਾਨੂੰ ਸਾਹਮਣੇ ਮਿਲ ਰਿਹਾ ਹੁੰਦਾ, ਅਸੀਂ ਉਹਦੀ ਐਨਰਜੀ ਰਿਫਲੈਕਟ ਕਰ ਰਹੇ ਹੁੰਦੇ ਆ। ਸੋ ਜੇ ਤੁਸੀਂ ਹਜੇ ਵੀ ਲਿਮਿਟਿਡ ਮਾਈਂਡਸੈਟ ਦੇ ਨਾਲ ਆ, ਗਾਇਜ਼, ਗਰੋ ਅਪ।
ਹਰ ਪੰਜਾਬੀ ਅਪਡੇਟ ਸਭ ਤੋਂ ਪਹਿਲਾਂ ਦੇਖਣ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ।